ਇਸ ਸਰਕਾਰ ਦਾ ਉਪਰਾਲਾ ਬਹੁਤ ਵਧੀਆ ਜਿਹੜਾ ਭਗਵੰਤ ਮਾਨ ਜੀ ਸਰਕਾਰ ਕਰਨ ਲੱਗੀ ਹੈ ਜੀ। ਇਹਦੇ ਨਾਲ ਕੀ ਹੈ, ਗਰੀਬ ਬੰਦੇ ਦਾ ਇਲਾਜ ਇੱਕ ਤਾਂ ਫ੍ਰੀ ਹੋਊਗਾ ਜੀ, ਨਾ ਉਹਨਾਂ ਨੂੰ ਕੋਈ ਤੰਗੀ ਪਰੇਸ਼ਾਨੀ ਆਊਗੀ।
ਇਹ ਦਵਾਈਆਂ ਜੀ ਅੰਦਰੋਂ ਹੀ ਮਿਲਣੀਆਂ ਚਾਹੀਦੀਆਂ। ਗਰੀਬ ਬੰਦੇ ਸਾਰੇ ਆਉਂਦੇ ਆ, ਅਮੀਰ ਬੰਦੇ ਤੇ ਆਉਂਦੇ ਨਹੀਂ ਇੱਥੇ ਜੀ। ਠੀਕ ਹੈ ਜੀ, ਕਿਸੇ ਜੇਬ 'ਚ ਪੈਸੇ 10 ਰੁਪਏ ਵੀ ਨਹੀਂ ਹੁੰਦੇ, 50 ਰੁਪਏ ਵੀ ਨਹੀਂ ਹੁੰਦੇ। ਅਗਲਾ ਮੁਸ਼ਕਲ ਤੁਰ ਤੁਰ ਕੇ ਅਗਲਾ ਆਉਂਦਾ, ਆਟੋ ਵੀ ਨਹੀਂ ਕਰਦਾ ਅਗਲਾ, ਤੇ ਉਹਨੂੰ ਦਵਾਈ ਅੰਦਰੋਂ ਇੱਥੋਂ ਹੀ ਮਿਲਣੀ ਚਾਹੀਦੀ ਹੈ, ਹਸਪੀਟਲ ਚੋਂ ਹੀ।
ਹਾਂ, ਸਾਡਾ ਡਿਪਾਰਟਮੈਂਟ ਇਸ ਦੀ ਤੇ ਬੜੇ ਲੰਬੇ ਸਮੇਂ ਤੋਂ ਤਿਆਰੀ ਕਰ ਰਿਹਾ। ਤਕਰੀਬਨ 1 ਮਹੀਨੇ ਤੋਂ ਅਸੀਂ ਇਹਦੀ ਤਿਆਰੀ ਕਰ ਰਹੇ ਹਾਂ। ਤਿੰਨ ਮਹੱਤਵਪੂਰਨ ਐਲਾਨ ਨੇ ਜਿਹੜੇ ਕੱਲ੍ਹ ਨੂੰ ਸਾਡੇ ਮਾਨਯੋਗ ਸੀਐਮ ਸਾਹਿਬ, ਤੇ ਸਭ ਤੋਂ ਵੱਡੀ ਗੱਲ ਦੀ ਖੁਸ਼ੀ ਗੱਲ ਹੈ, ਉਹ ਲੁਧਿਆਣੇ ਆ ਕੇ ਸਾਡੇ ਆਪਣੇ ਸ਼ਹਿਰ ਦੇ ਵਿੱਚ, ਆਪਣੇ ਜ਼ਿਲ੍ਹੇ 'ਚ ਕਰ ਰਹੇ।
ਪੰਜਾਬ ਸਰਕਾਰ ਦਾ ਹੁਣ ਇੱਕ ਵੱਡਾ ਫੈਸਲਾ ਆਇਆ। ਜੀ ਹਾਂ, ਸ਼ਾਇਦ ਹੁਣ ਗਰੀਬਾਂ ਬਾਰੇ ਪੰਜਾਬ ਸਰਕਾਰ ਹੋਰ ਜ਼ਿਆਦਾ ਸੋਚਣ ਲੱਗ ਗਈ ਹੈ ਕਿ ਉਹਨਾਂ ਦੀ ਦਵਾਈਆਂ ਦੇ ਨਾਂ ਤੇ ਹੀ ਕਿਉਂ ਨਾ ਪਰ ਲੁੱਟ ਖਸੁੱਟ ਨਾ ਹੋਵੇ। ਸ਼ਾਇਦ ਇਹੀ ਕਾਰਨ ਹੈ ਕਿ ਪੰਜਾਬ ਭਰ ਦੇ ਵਿੱਚ ਜਿੰਨੇ ਵੀ ਸਰਕਾਰੀ ਹਸਪਤਾਲ ਨੇ, ਉੱਥੇ ਹੁਣ ਜਿਹੜੀ ਪਰਚੀ ਹੋਊਗੀ ਉੱਤੇ ਬਾਹਰੋਂ ਦਵਾਈ ਨਹੀਂ ਲਿਖੀ ਹੋਊਗੀ। ਯਾਨੀ ਕਿ ਜਿਹੜਾ ਵੀ ਕੋਈ ਇਲਾਜ ਕਰਾਉਣ ਵਾਸਤੇ ਵਿਅਕਤੀ ਆਇਆ ਹੈ, ਪਰਿਵਾਰਕ ਮੈਂਬਰ ਹੈ, ਉੱਥੇ ਆਇਆ ਤੇ ਉਹਨੂੰ ਹੁਣ ਜਿਹੜੀ ਵੀ ਦਵਾਈ ਲੈਣੀ ਹੈ, ਉਹ ਪਰਚੀ ਤੇ ਦਵਾਈ ਲਿਖੀ ਹੋਊਗੀ, ਉਹ ਉਹਨੂੰ ਸਰਕਾਰੀ ਹਸਪਤਾਲ ਦੇ ਅੰਦਰੋਂ ਹੀ ਜ਼ਰੂਰ ਉਪਲਬਧ ਹੋਊਗੀ। ਗੱਲਬਾਤ ਕਰਦੇ ਕੁਝ ਲੋਕ ਮੌਜੂਦ ਨੇ ਜੋ ਹਸਪਤਾਲ 'ਚ ਆਏ ਹੋਏ ਨੇ ਤੇ ਜਾਣਦੇ ਹਾਂ ਵੀ ਇਹ ਕਿੰਨਾ ਕੁ ਫਾਇਦੇਮੰਦ ਹੋਊਗਾ। ਬਾਈ ਜੀ, ਹੁਣ ਬਾਹਰੋਂ ਦਵਾਈ ਲੈਣ ਦੀ ਲੋੜ ਨਹੀਂ ਪੈਣੀ, ਅੰਦਰੋਂ ਹੀ ਦਵਾਈ ਮਿਲੂਗੀ ਪਰਚੀ ਤੇ ਲਿਖੀ ਹੋਈ। ਇਹਨੂੰ ਕਿੰਨਾ ਕੁ ਵਧੀਆ ਉਪਰਾਲਾ, ਵਧੀਆ ਕਦਮ ਸਰਕਾਰ ਦਾ ਸਮਝਦੇ ਹੋ?
ਸਤਿ ਸ਼੍ਰੀ ਅਕਾਲ ਸਰ। ਇਸ ਸਰਕਾਰ ਦਾ ਉਪਰਾਲਾ ਬਹੁਤ ਵਧੀਆ ਜਿਹੜਾ ਭਗਵੰਤ ਮਾਨ ਜੀ ਸਰਕਾਰ ਕਰਨ ਲੱਗੀ ਹੈ ਜੀ। ਇਹਦੇ ਨਾਲ ਕੀ ਹੈ, ਗਰੀਬ ਬੰਦੇ ਦਾ ਇਲਾਜ ਇੱਕ ਤਾਂ ਫ੍ਰੀ ਹੋਊਗਾ ਜੀ, ਨਾ ਉਹਨਾਂ ਨੂੰ ਕੋਈ ਤੰਗੀ ਪਰੇਸ਼ਾਨੀ ਆਊਗੀ। ਇਹਦੇ ਨਾਲ ਜਿਹੜੀਆਂ ਦਵਾਈਆਂ ਆਪਾਂ ਬਾਹਰੋਂ ਲੈਂਦੇ ਸੀਗੇ, ਉਹ ਹੁਣ ਸਰਕਾਰ ਅੰਦਰੋਂ ਹੀ ਹਸਪਤਾਲ ਦੇ ਦੇਊਗੀ। ਠੀਕ ਹੈ ਜੀ। ਬਾਕੀ ਜੋ ਵੀ ਹੈਗਾ ਸਰ, ਇਹ ਆਪਣੇ ਅੱਗੋਂ ਤੁਹਾਨੂੰ ਦੱਸਣਗੇ।
ਠੀਕ ਹੈ। ਹਾਂਜੀ ਬਾਈ ਜੀ, ਕਿਵੇਂ ਲੱਗਦਾ ਹੁਣ ਇਹ ਕਦਮ, ਇਹ ਉਪਰਾਲਾ ਕਿਵੇਂ ਲੱਗ ਰਿਹਾ? 26 ਤਰੀਕ ਤੋਂ, ਕੱਲ੍ਹ ਤੋਂ, ਰਿਪਬਲਿਕ ਡੇ, ਗਣਤੰਤਰ ਦਿਵਸ ਤੋਂ ਇਹ ਕੰਮ ਸ਼ੁਰੂ ਹੋਣ ਵਾਲਾ ਹੈ, ਕਿਵੇਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਸਰ। ਉਪਰਾਲਾ ਤੇ ਵਧੀਆ ਸਰ, ਬਾਕੀ ਹੋਣਾ ਵੀ ਚਾਹੀਦਾ।
ਹਾਂ, ਦਵਾਈਆਂ ਹੋਣੀ ਵੀ
ਹੋਣੀ ਵੀ ਚਾਹੀਦੀ ਨਾ, ਇਹ ਨਹੀਂ ਬਾਅਦ 'ਚੋਂ ਇੱਕ ਦਿਨ ਕਰਕੇ 2 ਦਿਨ ਬਾਅਦ ਦੂਜੇ ਨੂੰ ਮਿਲਣ ਨਾ, ਬਾਅਦ 'ਚ ਫਿਰ ਸਾਹਮਣੇ ਹਸਪੀਟਲ ਨੇ, ਮੈਡੀਕਲ ਨੇ, ਅੰਦਰ ਡਾਕਟਰ ਰਲ ਜਾਂਦੇ ਨੇ, ਪਰਚੀਆਂ ਲਿਖ ਕੇ ਬਾਹਰ ਦੇ ਦਿੰਦੇ ਨੇ, ਪਰੇਸ਼ਾਨੀ ਫਿਰ ਤਾਂ ਵੀ ਰਹਿੰਦੀ ਹੈ।
ਦਵਾਈਆਂ ਨੇ, ਬਿਲਕੁਲ।
ਬਾਕੀ ਹੋਣਾ ਚਾਹੀਦਾ, ਤੁਹਾਡੇ ਨਾਲ ਹੀ ਹੈ।
ਬਾਈ ਜੀ, ਕਿੰਨਾ ਕੁ ਵਧੀਆ ਸਮਝਦੇ ਹੋ ਕਿ ਜਿਹੜੀ ਬਾਹਰੋਂ ਦਵਾਈ ਵਾਲਾ ਕੰਮ ਹੈ, ਇਹ ਹੁਣ ਬੰਦ ਹੋਣ ਜਾ ਰਿਹਾ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਸਰ, ਦਵਾਈਆਂ ਅੰਦਰੋਂ ਮਿਲਣੀਆਂ ਚਾਹੀਦੀਆਂ ਸਰ, ਬਹੁਤ ਵਧੀਆ।
ਠੀਕ ਹੈ। ਹਾਂਜੀ ਸਿੰਘ ਸਾਹਿਬ, ਕਿਵੇਂ ਲੱਗਦਾ ਜੀ, ਸਿਆਣੇ ਬਿਆਣੀ ਉਮਰ ਦੇ ਵਿੱਚੋਂ ਕਈ ਸਾਲ ਤੁਸੀਂ ਸਭ ਕੁਝ ਦੇਖਿਆ ਇੱਥੇ ਹੁੰਦਾ, ਪਰ ਹੁਣ ਪਰਚੀ ਤੇ ਬਾਹਰੋਂ ਦਵਾਈ ਲੈਣ ਦੀ ਲੋੜ ਨਹੀਂ, ਅੰਦਰੋਂ ਹੀ ਮਿਲੂਗਾ। ਇਸ ਕਦਮ ਨੂੰ, ਸਟੈਪ ਨੂੰ ਕਿਵੇਂ ਦੇਖਦੇ ਹੋ?
ਦੇਖੋ, ਸਤਿ ਸ਼੍ਰੀ ਅਕਾਲ ਜੀ। ਇਹ ਦਵਾਈਆਂ ਜੀ ਅੰਦਰੋਂ ਹੀ ਮਿਲਣੀਆਂ ਚਾਹੀਦੀਆਂ। ਗਰੀਬ ਬੰਦੇ ਸਾਰੇ ਆਉਂਦੇ ਆ, ਅਮੀਰ ਬੰਦੇ ਤੇ ਆਉਂਦੇ ਨਹੀਂ ਇੱਥੇ ਜੀ। ਠੀਕ ਹੈ ਜੀ, ਕਿਸੇ ਜੇਬ 'ਚ ਪੈਸੇ 10 ਰੁਪਏ ਵੀ ਨਹੀਂ ਹੁੰਦੇ, 50 ਰੁਪਏ ਵੀ ਨਹੀਂ ਹੁੰਦੇ। ਅਗਲਾ ਮੁਸ਼ਕਲ ਤੁਰ ਤੁਰ ਕੇ ਅਗਲਾ ਆਉਂਦਾ, ਆਟੋ ਵੀ ਨਹੀਂ ਕਰਦਾ ਅਗਲਾ, ਤੇ ਉਹਨੂੰ ਦਵਾਈ ਅੰਦਰੋਂ ਇੱਥੋਂ ਹੀ ਮਿਲਣੀ ਚਾਹੀਦੀ ਹੈ, ਹਸਪੀਟਲ ਚੋਂ ਹੀ।
ਤੇ ਪਰਚੀ ਲਿਖ ਕੇ ਬਾਹਰ ਨਾ ਦੇਣ ਡਾਕਟਰ ਸਾਹਿਬ, ਇੱਥੋਂ ਹੀ ਅੰਦਰੋਂ ਦਵਾਈ ਮਿਲੇ।
ਠੀਕ ਹੈ ਜੀ। ਗੱਲਬਾਤ ਕਰਦੇ ਸਿਵਲ ਸਰਜਨ ਜਸਬੀਰ ਸਿੰਘ ਔਲਖ ਜੀ ਨਾਲ। ਸਿੰਘ ਸਾਹਿਬ, 26 ਤਰੀਕ ਤੋਂ ਭਗਵੰਤ ਮਾਨ ਜੀ ਇੱਕ ਹੋਰ ਸੋਹਣਾ ਸੁਨੇਹਾ ਲੈ ਕੇ ਆ ਰਿਹਾ ਵੀ ਜਿਹੜੀਆਂ ਸਿਵਲ ਹਸਪਤਾਲ, ਸਰਕਾਰੀ ਹਸਪਤਾਲ ਨੇ, ਇੱਥੇ ਦੀ ਪਰਚੀ ਤੇ ਤੁਹਾਨੂੰ ਬਾਹਰੋਂ ਦਵਾਈ ਨਹੀਂ ਲੈਣੀ ਪੈਣੀ, ਤੁਹਾਡੇ ਪੈਸੇ ਬਚਣਗੇ, ਅੰਦਰੋਂ ਦਵਾਈ ਮਿਲੂਗੀ। ਇਹ ਵਾਕਈ ਗੱਲ ਸੱਚ ਹੈ ਜੀ?
ਹਾਂ, ਸਾਡਾ ਡਿਪਾਰਟਮੈਂਟ ਇਸ ਦੀ ਤੇ ਬੜੇ ਲੰਬੇ ਸਮੇਂ ਤੋਂ ਤਿਆਰੀ ਕਰ ਰਿਹਾ, ਤਕਰੀਬਨ 1 ਮਹੀਨੇ ਤੋਂ। ਸਾਡੀਆਂ ਰੋਜ਼ਾਨਾ ਸਾਡੇ ਜਿਹੜੀ ਸਟੇਟ ਅਥਾਰਟੀਜ਼ ਨੇ, ਡਾਇਰੈਕਟਰ ਮੈਡਮ ਨੇ ਜਾਂ ਸਾਡੇ ਪ੍ਰਿੰਸੀਪਲ ਸੈਕਟਰੀ ਨੇ, ਐਮਡੀ ਸਰ ਨੇ, ਉਹਨਾਂ ਨਾਲ ਲਗਾਤਾਰ ਵੀਸੀ ਹੋ ਰਹੇ ਨੇ। ਅਸੀਂ ਆਪਣੇ ਐਸਐਮਓ ਸਾਹਿਬ ਨਾਲ ਵੀ ਵੀਸੀ ਕਰ ਰਹੇ ਹਾਂ। ਅਸੀਂ ਇਹਦੀ ਤਿਆਰੀ ਕਰ ਰਹੇ ਹਾਂ। ਤਿੰਨ ਮਹੱਤਵਪੂਰਨ ਐਲਾਨ ਨੇ ਜਿਹੜੇ ਕੱਲ੍ਹ ਨੂੰ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਸਭ ਤੋਂ ਵੱਡੀ ਗੱਲ ਦੀ ਖੁਸ਼ੀ ਗੱਲ ਹੈ, ਉਹ ਲੁਧਿਆਣੇ ਆ ਕੇ ਸਾਡੇ ਆਪਣੇ ਸ਼ਹਿਰ ਦੇ ਵਿੱਚ, ਆਪਣੇ ਜ਼ਿਲ੍ਹੇ 'ਚ ਕਰ ਰਹੇ ਨੇ।
ਸੋ ਹੁਣ ਦੇਖਣਾ ਇਹ ਹੋਊਗਾ ਕਿ ਜਿਹੜੀ ਗਰੀਬਾਂ ਦੀ ਦਵਾਈਆਂ ਦੇ ਨਾਂ ਤੇ ਪੈਸਿਆਂ ਦੀ ਲੁੱਟ-ਖਸੁੱਟ ਹੁੰਦੀ ਸੀਗੀ, ਉੱਤੇ ਕਿੰਨੀ ਕੁ ਲਗਾਮ ਲੱਗਦੀ ਹੈ ਤੇ ਹੁਣ ਪਰਚੀ ਤੇ ਜੋ ਲਿਖਿਆ ਜਾਊਗਾ ਕਿ ਬਾਹਰੋਂ ਦਵਾਈ ਲੈਣ ਦੀ ਹੁਣ ਲੋੜ ਨਹੀਂ ਹੈ ਤੇ ਪਰਚੀ ਲਿਖੀ ਦਵਾਈ ਤੁਹਾਨੂੰ ਸਰਕਾਰੀ ਹਸਪਤਾਲ ਦੇ ਅੰਦਰੋਂ ਹੀ ਮਿਲੂਗੀ। ਇਹ ਹੁਣ ਜਿਹੜਾ ਫਰਮਾਨ ਹੈ, ਇਹ 26 ਤੋਂ ਲਾਗੂ ਹੋ ਰਿਹਾ ਹੈ, ਪਰ ਵੱਡੀ ਗੱਲ ਇਹ ਹੈ ਕਿ ਲਾਗੂ ਤਾਂ 26 ਜਨਵਰੀ ਤੋਂ, ਗਣਤੰਤਰ ਦਿਵਸ ਤੋਂ ਹੋ ਰਿਹਾ ਹੈ, ਪਰ ਇਹ ਕਿੰਨੇ ਕੁ ਦਿਨ ਚੱਲੂਗਾ, ਲੰਬਾ ਚੱਲੂਗਾ ਜਾਂ ਥੋੜ੍ਹੇ ਦਿਨਾਂ ਬਾਅਦ ਹੀ ਆਪਣਾ ਦਮ ਤੋੜ ਜਾਊਗਾ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਕੁਲਵੰਤ ਸਿੰਘ ਸਾਗਰ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana live ਨਿਊਜ਼।